ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖੁਦ ਦੀ ਲਿਖੀ ਇੱਕ ਕਵਿਤਾ ਜਿਸ ਦਾ ਸਿਰਲੇਖ ਤਾਰਾ ਹੈ, ਉਹ ਪੇਸ਼ੇ ਖਿਦਮਤ ਕਰਨ ਲੱਗਾ। ਆਸ ਕਰਦਾ ਵੀ ਤੁਹਾਨੂੰ ਚੰਗੀ ਲੱਗੇਗੀ। ਸੋ ਉਸ ਕਵਿਤਾ ਦੇ ਬੋਲ ਇਸ ਤਰ੍ਹਾਂ ਨੇ। ਤਾਰਾ। ਤੇਰਾ ਸਿਰਫ ਨਾਮ ਤਾਰਾ ਹੈ, ਪਰ ਤੂੰ ਉਹ ਤਾਰਾ ਨਹੀਂ ਹੋ ਸਕਦਾ ਜੋ ਅੰਬਰੀਂ ਚਮਕੇ ਰਾਤ ਨੂੰ ਤੇ ਚੰਨ ਤੇਰਾ ਪਿਆਰਾ ਨਹੀਂ ਹੋ ਸਕਦਾ। ਤੇਰਾ ਸਿਰਫ ਨਾਮ ਤਾਰਾ ਹੈ। ਤਾਰਾ ਏ ਤੂੰ ਉਹਨਾਂ ਦਾ ਜਿਨ੍ਹਾਂ ਦਾ ਤੂੰ ਜਾਇਆ ਏ। ਤਾਰਾ ਏ ਤੂੰ ਉਹਨਾਂ ਦਾ ਜਿਨ੍ਹਾਂ ਦਾ ਤੂੰ ਜਾਇਆ ਏ। ਕਮਰੇ ਦੀ ਨੁੱਕਰ ਟੁੱਟੀ ਮੰਜੀ ਤੇ ਤਨ ਜਿਨ੍ਹਾਂ ਦਾ ਡਗਮਗਾਇਆ ਏ। ਤਾਰਾ ਏ ਤੂੰ ਓਸ ਦਾ ਜੋ ਸਾਇਆ ਤੇਰਾ ਲਾਵਾਂ ਤੋਂ। ਤਾਰਾ ਏ ਤੂੰ ਓਸ ਦਾ ਜੋ ਸਾਇਆ ਤੇਰਾ ਲਾਵਾਂ ਤੋਂ, ਤੇਰੇ ਨਾਲ ਦੁੱਖ ਜਰਦੀ ਰਹੀ ਸੱਖਣੀ ਸੁੱਖ ਦੀਆਂ ਛਾਵਾਂ ਤੋਂ। ਤਾਰਾ ਏ ਤੂੰ ਉਹਨਾਂ ਦਾ ਜੋ ਬਾਪੂ ਤਾਰਾ ਤੈਨੂੰ ਕਹਿੰਦੇ ਨੇ। ਤਾਰਾ ਏ ਤੂੰ ਉਹਨਾਂ ਦਾ ਜੋ ਬਾਪੂ ਤਾਰਾ ਤੈਨੂੰ ਕਹਿੰਦੇ ਨੇ, ਹਰ ਸ਼ਾਮ ਖਾਲੀ ਹੱਥ ਵੇਖਣ ਤੇਰੇ, ਹਾਸੇ ਮੁਖ ਤੋਂ ਰੁੱਸੇ ਰਹਿੰਦੇ ਨੇ। ਤਾਰਾ ਕੰਮ ਕਰਦਾ ਏ ਵਧੀਆ, ਉਹ ਤੈਨੂੰ ਕਹਿ ਕਹਿ ਠੱਗਣ ਲੋਕ ਵੇ। ਤਾਰਾ ਕੰਮ ਕਰਦਾ ਏ ਵਧੀਆ, ਤੈਨੂੰ ਕਹਿ ਕਹਿ ਠੱਗਣ ਲੋਕ ਵੇ, ਤਾਂ ਜੋ ਰਹੇ ਸਦਾ ਤੂੰ ਦੱਬਿਆ, ਤੇਰੀ ਪਿੱਠ ਪਿੱਛੇ ਹੱਸਣ ਲੋਕ ਵੇ। ਉੱਠ ਤਾਰਿਆ ਹੰਭਲਾ ਮਾਰ, ਉੱਠ ਤਾਰਿਆ ਹੰਭਲਾ ਮਾਰ, ਤੇਰੀ ਕਬਰ ਤਿਆਰ ਹੁੰਦੀ ਪਈ, ਤੈਨੂੰ ਸਦਾ ਲਈ ਦਬਾਉਣ ਦੀ ਹੁਕਮਰਾਨਾਂ ਸਾਜ਼ਿਸ਼ ਗੁੰਦੀ ਪਈ, ਤੈਨੂੰ ਸਦਾ ਲਈ ਦਬਾਉਣ ਦੀ ਹੁਕਮਰਾਨਾਂ ਸਾਜ਼ਿਸ਼ ਗੁੰਦੀ ਪਈ, ਤੈਨੂੰ ਸਦਾ ਲਈ ਦਬਾਉਣ ਦੀ ਹੁਕਮਰਾਨਾਂ ਸਾਜ਼ਿਸ਼ ਗੁੰਦੀ ਪਈ। Thank you.